ਪਿਛਲੇ ਦਿਨੀ ਪ੍ਰਾਚੀਨ ਗਊਸ਼ਾਲਾ ਬਰਨਾਲਾ ਦੇ ਪ੍ਰਧਾਨ ਅਮਰਜੀਤ ਕਾਲੇਕੇ ਤੇ ਹਮਲਾ ਕਰਨ ਵਾਲੇ ਦੋ ਆਰੋਪੀਆਂ ਨੂੰ ਪੁਲਿਸ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਹਦੇ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਰਨਾਲਾ ਸਤਬੀਰ ਸਿੰਘ ਬੈਂਸ ਨੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਦੱਸਿਆ ਕਿ ਜਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤਾਂ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਖੰਗਾਲੇ ਗਏ ਤੇ ਤਕਨੀਕੀ ਸਹਾਇਤਾ ਲੈ ਕੇ ਇਹਨਾਂ ਦੀ ਆਰੋਪੀਆਂ ਦੀ ਪੜਤਾਲ ਕੀਤੀ ਜਾਂਦੀ, ਤੋਂ ਬਾਅਦ ਕਿ ਆਖਿਰਕਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਆਰੋਪੀਆਂ ਦਾ ਰਿਮਾਂਡ ਲਿਆ ਜਾਵੇਗਾ ਮਾਨਯੋਗ ਅਦਾਲਤ 'ਚ ਪੇਸ਼ ਕਰਕੇ, ਜਿੱਥੇ ਕਿ ਅਗਲੀ ਪੁੱਛਗਿੱਛ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਓਕੇ ਭਾਈ।
ਇੱਕ ਮਿੰਟ।
ਰਜਿਸਟਰ।
ਹਾਂਜੀ।
ਜੀ ਸਰ, ਜਿਹੜੇ ਦੋਸ਼ੀ ਅੱਜ ਫੜੇ ਨੇ, ਕੀ ਮਾਮਲਾ ਜੀ ਹੈ?
ਇਹ ਮਾਮਲਾ ਹੈ ਜੀ ਚੌਦਾਂ ਸਤੰਬਰ ਦੀ ਘਟਨਾ ਸੀ। ਸਾਡੇ ਬਰਨਾਲਾ ਦੀ ਗਊਸ਼ਾਲਾ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਅਮਰਜੀਤ ਬਾਂਸਲ ਕਾਲਾ ਜੀ, ਉਹ ਸ਼ਾਮ ਨੂੰ ਗਊਸ਼ਾਲਾ ਤੋਂ ਆਪਣੇ ਘਰ ਨੂੰ ਜਾ ਰਹੇ ਸੀਗੇ ਪੈਦਲ ਅਤੇ ਕਰੀਬ ਸੱਤ ਅੱਠ ਵਜੇ ਦੀ ਇਹ ਘਟਨਾ ਸੀ। ਦੋ ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ 'ਤੇ ਜਿਹੜੇ ਸਵਾਰ ਹੋ ਕੇ ਆਏ ਸੀ, ਉਹਨਾਂ ਨੇ ਇਹਨਾਂ ਦੇ ਸੱਟਾਂ ਮਾਰੀਆਂ ਸੀ, ਸਿਰ ਦੇ ਵਿੱਚ ਸੱਟ ਸੀ ਕਾਫੀ ਜ਼ਿਆਦਾ, ਅਤੇ ਉਹ ਇੱਥੋਂ ਮੌਕੇ ਤੋਂ ਫਰਾਰ ਹੋ ਗਏ ਸੀ। ਅਤੇ ਉਹਨਾਂ ਦੇ ਬਿਆਨਾਂ ਦੇ ਉੱਤੇ ਥਾਣਾ ਸਿਟੀ ਬਰਨਾਲਾ ਵਿਖੇ ਚਾਰ ਸੌ ਸੋਲਾਂ ਨੰਬਰ ਐਫ ਆਈ ਆਰ ਅਧੀਨ ਧਾਰਾ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਸੱਤ, ਬਾਹਠ ਅਤੇ ਤਿੰਨ ਪੰਜ ਬੀ ਐਨ ਐਸ ਜਿਹੜੀ ਹੈ ਦਰਜ ਕੀਤੀ ਗਈ ਸੀਗੀ। ਤੁਰੰਤ ਮਾਣਯੋਗ ਐਸ ਐਸ ਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਅਸੀਂ ਵੱਖ-ਵੱਖ ਟੀਮਾਂ ਆਪਣੀਆਂ ਸੀ ਸੀ ਟੀ ਵੀ ਫੁਟੇਜ ਦੀ ਚੈਕਿੰਗ ਵਾਸਤੇ ਲਗਾ ਦਿੱਤੀਆਂ ਸੀ, ਕਿਉਂਕਿ ਰਾਤ ਦਾ ਟਾਈਮ ਸੀ, ਕੋਈ ਹੋਰ ਕਲੂ ਨਹੀਂ ਸੀਗਾ। ਤੋ ਸਾਡੇ ਜਿਹੜੇ ਐਸ ਐਚ ਓ ਥਾਣਾ ਸਿਟੀ ਬਰਨਾਲਾ ਇੰਸਪੈਕਟਰ ਲਖਵਿੰਦਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਮਿਹਨਤ ਦੇ ਨਾਲ ਇਸ ਕੇਸ ਨੂੰ ਟਰੇਸ ਕੀਤਾ। ਉਸ ਦਿਨ ਤੋਂ ਲਗਾਤਾਰ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਸੀ ਸੀ ਟੀ ਵੀ ਫੁਟੇਜਸ ਨੂੰ ਟਰੈਕ ਕਰਦੇ ਹੋਏ ਪੂਰੇ ਸ਼ਹਿਰ ਦੇ ਵਿੱਚ, ਅਤੇ ਇਹ ਫਾਈਨਲੀ ਕੇਸ ਇਹਨਾਂ ਨੇ ਟਰੈਕ ਕਰ ਲਿਆ ਅਤੇ ਦੋ ਦੋਸ਼ੀ ਜਿਹੜੇ ਉਹਦੇ ਵਿੱਚ ਸ਼ਾਮਲ ਸੀ ਉਹ ਗ੍ਰਿਫਤਾਰ ਕੀਤੇ ਨੇ। ਇਹ ਦੋਸ਼ੀ ਨੇ ਜੀ ਯੁੱਧਵੀਰ ਸਿੰਘ ਉਰਫ ਛੋਟਾ ਢੋਲੀ, ਜਿਹੜਾ ਕਿ ਰਾਏਕੋਟ ਰੋਡ ਬਰਨਾਲਾ ਦਾ ਰਹਿਣ ਵਾਲਾ, ਅਤੇ ਨਾਲ ਜਸਵੰਤ ਸਿੰਘ ਜਗੀਨਾ ਵਾਸੀ ਰਾਹੀ ਬਸਤੀ ਬਰਨਾਲਾ। ਇਹ ਦੋਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ। ਇਹਨਾਂ ਦਾ ਬੈਕਗਰਾਊਂਡ ਜੇ ਮੈਂ ਤੁਹਾਨੂੰ ਦੱਸਾਂ ਕਿ ਜਿਹੜਾ ਯੁੱਧਵੀਰ ਸਿੰਘ ਉਰਫ ਛੋਟਾ ਢੋਲੀ ਹੈ, ਇਹਦੇ ਉੱਤੇ ਕੁੱਲ ਸਤਾਰਾਂ ਮੁਕੱਦਮੇ ਦਰਜ ਨੇ, ਜਿਹਦੇ ਵਿੱਚ ਕਿ ਕਤਲ ਦੇ, ਤਿੰਨ ਸੌ ਸੱਤ ਦੇ, ਚੋਰੀ ਦੇ, ਸਨੈਚਿੰਗ ਦੇ ਅਤੇ ਦੋ ਪਰਚੇ N D P S act ਦੇ ਵੀ ਦਰਜ ਨੇ। ਇਸੇ ਤਰ੍ਹਾਂ ਜਿਹੜਾ ਜਸਵੰਤ ਸਿੰਘ ਜਗੀਨਾ ਆ, ਇਹਦੇ ਉੱਤੇ ਵੀ ਪੰਜ ਮੁਕੱਦਮੇ ਵੱਖ-ਵੱਖ ਥਾਣਿਆਂ 'ਚ ਦਰਜ ਨੇ, ਜਿਹਦੇ ਵਿੱਚ ਕਿ ਚੋਰੀ, ਸਨੈਚਿੰਗ, ਲੜਾਈ ਝਗੜੇ ਦੇ ਮੁਕੱਦਮੇ ਜਿਹੜੇ ਇਹਨਾਂ ਖਿਲਾਫ ਦਰਜ ਨੇ।
ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੱਜ ਮਾਣਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਅਤੇ ਫਰਦਰ ਵੀ ਜਿਹੜੀ ਇਹਨਾਂ ਦੀ ਤਫਤੀਸ਼ ਕੀਤੀ ਜਾਏਗੀ।
ਇਹਦੀ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ ਸਰ?
ਜੋ ਹੁਣ ਤੱਕ ਮੁੱਢਲੀ ਤਫਤੀਸ਼ 'ਚ ਸਾਹਮਣੇ ਆਇਆ ਕਿ ਇਹ ਜਿਹੜਾ ਯੁੱਧਵੀਰ ਛੋਟਾ ਢੋਲੀ ਹੈ, ਇਹ ਮਹੀਨਾ ਕੁ ਪਹਿਲਾਂ ਕਿਤੇ ਉੱਥੇ ਘੁੰਮ ਰਿਹਾ ਸੀ, ਆਪਣੇ ਗਊਸ਼ਾਲਾ ਵੀ ਗਿਆ ਸੀ। ਇਹਦੇ ਕਹਿਣ ਮੁਤਾਬਕ ਤਾਂ ਇਹ ਕੋਈ ਪੇੜਾ ਵਗੈਰਾ ਪਾ ਰਿਹਾ ਸੀ। ਉਦੋਂ ਉੱਥੇ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਸੀ, ਜਿਹੜਾ ਮਦਈ ਨੇ, ਉਹਨਾਂ ਨੇ ਕਿਤੇ ਇਹਨੂੰ ਘੂਰ ਦਿੱਤਾ, ਕੋਈ ਮਾੜਾ ਚੰਗਾ ਬੋਲ ਦਿੱਤਾ, ਜਿਸ ਤੋਂ ਜ਼ਿਆਦਾ ਇਹ ਗੁੱਸੇ ਵਿੱਚ ਆ ਕੇ ਇਹਨੇ ਇਹ ਜਿਹੜਾ ਸਟੈਪ, ਇਹ ਕਿਉਂਕਿ ਇਹਦੀ ਪ੍ਰਵਿਰਤੀ ਤਾਂ ਇਹ ਕ੍ਰਿਮੀਨਲ ਮਾਈਂਡ ਦਾ ਤਾਂ ਹੈਗਾ ਹੀ ਆ, ਅਤੇ ਇਹਨੇ ਫਿਰ ਆਪਣੇ ਨਾਲ ਇਹਨੂੰ ਨਾਲ ਲੈ ਕੇ, ਜਸਵੰਤ ਜਗੀਨੇ ਨੂੰ ਨਾਲ ਲੈ ਕੇ ਇਹਨੇ ਪਲੈਨਿੰਗ ਰਚੀ ਕਿ ਇਹਨਾਂ ਨੂੰ ਜਿਹੜਾ ਗਊਸ਼ਾਲਾ ਦੇ ਪ੍ਰਧਾਨ ਨੇ ਇਹਨਾਂ ਨੂੰ ਟਾਰਗੇਟ ਕੀਤਾ ਜਾਵੇ। ਅਤੇ ਫਰਦਰ ਅਸੀਂ ਹਲੇ ਪੁੱਛਗਿੱਛ ਕਰ ਵੀ ਰਹੇ ਹਾਂ, ਜਿਨ੍ਹਾਂ ਦਾ ਰਿਮਾਂਡ ਲਵਾਂਗੇ। ਹੋ ਸਕਦਾ ਵਿੱਚ ਕੋਈ ਫਾਈਨੈਂਸ਼ੀਅਲ ਮੋਟਿਵ, ਕੋਈ ਲੁੱਟ ਖੋਹ ਦੀ ਇਹਨਾਂ ਦੀ ਮਨਸ਼ਾ ਵੀ ਹੋ ਸਕਦੀ ਹੈ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਸੀਗੀ ਜੀ?
ਇਹਨਾਂ ਦੀ ਇਹ ਲਗਭਗ ਅਰਾਊਂਡ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਇਹਨਾਂ ਦੀ ਏਜ ਹੈ ਜੀ।
ਜੀ।